ਮੀਆਂ ਨੂੰ ਦਾਸ ਉਹਦੇ ਸਿੰਘ ਕੁਜੜਾ ਜੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇਹ ਦਿਲੋਂ ਧੰਨਵਾਦੀ ਹਾਂ। ਸਮੂਹ ਪੰਜਾਬੀਆਂ ਦੇ ਜਿਨ੍ਹਾਂ ਨੇ ਅੱਜ ਪੰਜਾਬ ਬੰਦ ਦੇ ਸਦੇ ਵਿੱਚ ਸ਼ਮੂਲੀਅਤ ਕੀਤੀ ਕਿਉਂਕਿ ਆਪ ਸਭ ਸਮਝਦੇ ਹੋ ਕਿ ਲੜਾਈ ਸਿਰਫ ਨਸਲਾਂ ਤੇ ਫਸਲਾਂ ਦੀ ਨਹੀਂ ਲੜੀ ਜਾ ਰਹੀ। ਇਹ ਕਰਪਟ ਸਰਕਾਰਾਂ ਹਾਂ ਜੀ ਜਿਹੜੀਆਂ ਜੋ ਕਾਰਪੋਰੇਟ ਦੇ ਹੱਕ ਦੀਆਂ ਪਾਲਸੀਆਂ ਨੇ ਉਹਨਾਂ ਦੇ ਵਿਰੁੱਧ ਹੈ। ਜੇ ਸਰਕਾਰਾਂ ਆਪਣੇ ਮਸੂਦਿਆਂ ਦੇ ਵਿੱਚ ਕੰਮਜਮ ਹੁੰਦੀਆਂ ਤਾਂ ਹਰੇਕ ਵਰਗ ਨੇ ਪ੍ਰਭਾਵਿਤ ਹੋਣਾ ਹੈ। ਸੁਭਸੀਂ ਫਿਰ ਤੈ ਦਿਲੋਂ ਧੰਨਵਾਦੀ ਹਾਂ ਕਿਸਾਨਾਂ, ਮਜ਼ਦੂਰਾਂ, ਉਹਨਾਂ ਆਦਮਾ, ਪੈਨਸ਼ਨਰਾਂ, ਛੋਟੇ ਵਪਾਰੀ, ਟਰਾਂਸਪੋਰਟਰਾਂ ਫਰੇਮ ਉਸ ਵਰਗ ਦੇ ਸ਼ਹਿਰ ਮੈਂ ਸਾਰਿਆਂ ਦਾ ਨਾਮ ਨਾਲ ਲੈ ਸਕਦਾ ਹਾਂ ਧਾਰਮਿਕ ਸੰਸਥਾਵਾਂ ਦਾ ਸੰਪਰਨਾਵਾ ਜਿਨ੍ਹਾਂ ਨੇ ਇਸ ਬੰਦ ਦੀ ਕਾਲ ਦੇ ਵਿੱਚ ਸਮਰਥਨ ਕੀਤਾ ਬਾਹਰ ਸੜਕਾਂ 'ਤੇ ਆਏ ਔਰ ਸਾਰੇ ਆਧਾਰਿਆਂ ਨੂੰ ਬੰਦ ਰੱਖ ਕੇ ਇੱਕ ਸ਼ਕਤਾ ਦਾ ਸਮੂਹ ਦਿੱਤਾ ਜਿਵੇਂ ਬਾਬੂ ਜਗਜੀਤ ਸਿੰਘ ਜਿਲੇਵਾ ਸਾਹਿਬ ਸਰਕਾਰ ਦੇ ਜ਼ਬਰ ਦੇ ਵਿਰੋਧ ਵੱਡੀ ਲੜਾਈ ਲੜ ਰਹੇ ਹਨ ਦੋਨਾਂ ਪੁਰਮਾਂ ਦੇ ਫੈਸਲੇ ਦੇ ਮਤਲਬ ਕਿ ਪਿਛਲੇ 35 ਦਿਨਾਂ ਤੋਂ ਮਨੁੱਖਤ ਤਰੀਕ ਨੂੰ ਸਰਕਾਰ ਗਲਬਤ ਵਾਲੇ ਪਾਸੇ ਨੂੰ ਹੀ ਆ ਰਹੀ ਹੈ ਜਬਰ ਵਾਲੇ ਪਾਸੇ ਨੂੰ ਸਰਕਾਰ ਜਾ ਰਹੀ ਹੈ ਸਰਕਾਰਾਂ ਤਾਂ ਜਬਰ ਕਰਦੀਆਂ ਸੁਣਿਆ ਸਾਡੇ ਪਰ ਹੁਣ ਜੋ ਹਾਲਾਤ ਬਣੇ ਆ ਅਦਾਲਤਾਂ ਤੋਂ ਵੀ ਕੋਈ ਆਸ ਨਹੀਂ ਸੁਪਰੀਮ ਕੋਰਟ ਦਾ ਵੀ ਜੋ ਫੈਸਲਾ ਆ ਰਿਹਾ ਹੈ ਉਹ ਵੀ ਸਿਆਸਤ ਤੋਂ ਪ੍ਰੇਰਿਤ ਆ ਰਿਹਾ ਹੈ ਲੱਗਦਾ ਹੈ ਤੇ ਉਹ ਫੈਸਲਾ ਵੀ ਡਾਇਰੈਕਟ ਮੋਦੀ ਸੁਣਾ ਰਿਹਾ ਸੋ ਇਸ ਲਈ ਇਸ ਲੜਾਈ ਨੂੰ ਜਿਤਨਾ ਬਹੁਤ ਜ਼ਰੂਰੀ ਹੈ ਇਹ ਲੜਾਈ ਆਪਾਂ ਜਿੱਤਦੇ ਆ ਤਾਂ ਐਨੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਮਸਲਿਆਂ ਦੇ ਰਾ ਖੋਲਣੇ ਸੋ ਇਸ ਲਈ ਸਾਡੀ ਤਕਲੀਲ ਹੈ ਕਿ ਜਿਹੜੇ ਕਿਸਾਨ ਵੀ ਹਾਲਾ ਤੱਕ ਮੋर्चे ਦਾ ਹਿੱਸਾ ਨਹੀਂ ਬਣੇ ਉਹ ਹੁਣ ਤੋਂ ਹੀ ਵਹੀਰਾ ਘਤ ਦਿਓ ਫਰਾਂਤ ਨਾਜੁਕ ਹਨ ਇਸ ਮੋੜ ਕੇ ਦੇ ਉੱਤੇ ਪਹੁੰਚ ਗਏ ਇਹਨੂੰ ਜਲਦੀ ਤੋਂ ਜਲਦੀ ਜਿੱਤ ਵੱਲ ਲਿਜਾਈਏ ਸੋ ਇੱਕ ਵਾਰ ਫੇਰ ਜਿਨ੍ਹਾਂ ਭੈਣਾ ਭਰਾਵਾਂ ਨੇ ਇਸ ਪੰਧ ਦੇ ਵਿੱਚ ਸ਼ਮੂਲੀਅਤ ਕੀਤੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਤੇ ਜਿਨ੍ਹਾਂ ਨੂੰ ਕੁਝ ਕਾਰਨਾਂ ਦੇ ਕਰਕੇ ਕੁਦਰਜੀ ਹੈ ਜਾਂ ਦੇ ਕਰਕੇ ਪਰੇਸ਼ਾਨੀ ਹੋਈ ਹੋਊਗੀ ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ ਬਾਖੀ ਮਿਲਕਾ ਸਾਰ ਬਾਖੀ ਮਿਲਕਾ